ਪ੍ਰੈਸ ਕਲੱਬ ਚੰਡੀਗੜ੍ਹ ਵਿੱਚ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਡਾਕਟਰ ਦੀਪਕ ਮਨਮੋਹਨ ਸਿੰਘ, ਦਰਸ਼ਨ ਬੁੱਟਰ, ਡਾਕਟਰ ਪਿਆਰਾ ਲਾਲ ਗਰਗ, ਡਾਕਟਰ ਸ਼ਿੰਦਰਪਾਲ ਸਿੰਘ ਅਤੇ ਹੋਰਾਂ ਨੇ ਕਮਲਜੀਤ ਸਿੰਘ ਬਨਵੈਤ ਦੀ ਲਿਖੀ ਪੁਸਤਕ "ਤੋਕੜ" ਲੋਕ ਅਰਪਣ ਕੀਤੀ। ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਕਿ ਪੰਜਾਬੀ ਸਾਹਿਤ ਵਿੱਚ ਅਜਿਹੀਆਂ ਪੁਸਤਕਾਂ ਦੀ ਲੋੜ ਹੈ, ਤਾਂ ਜੋ ਪਾਠਕ ਵੀ ਸੱਚਾਈ ਪੱਖ ਤੋਂ ਜਾਣੂ ਹੋ ਸਕਣ। ਡਾਕਟਰ ਸਿੰਦਰਪਾਲ ਸਿੰਘ, ਡਾਕਟਰ ਦੀਪਕ ਮਨਮੋਹਨ ਸਿੰਘ, ਭੁਪਿੰਦਰ ਮਲਿਕ, ਡਾਕਟਰ ਗਰਗ ਤੇ ਹੋਰ ਬੁਲਾਰਿਆਂ ਨੇ ਬਨਵੈਤ ਦੀਆਂ ਲਿਖਤਾਂ ਦੀ ਸਿਫਤ ਕੀਤੀ ਤੇ ਸਨਮਾਨ ਵੀ ਕੀਤਾ। ਬਨਵੈਤ ਨੇ ਦੱਸਿਆ ਕਿ ਉਹ 12 ਪੁਸਤਕਾਂ ਸਾਹਿਤ ਦੀ ਝੋਲੀ ਦੇ ਵਿੱਚ ਪਾ ਚੁੱਕੇ ਹਨ। ਹੁਣ ਉਹਨਾਂ ਨੂੰ ਸਾਹਿਤਕਾਰੀ ਵਧੇਰੇ ਚੰਗੀ ਲੱਗਦੀ ਹੈ। ਇਸ ਪੁਸਤਕ ਵਿੱਚ 29 ਮਿਡਲਨੁਮਾ ਕਹਾਣੀਆਂ ਹਨ, ਜਿਨ੍ਹਾਂ ਦੇ ਵਿੱਚ ਹੇਰਵਾ, ਤੋਕੜ, ਦਸਵੰਧ, ਡੇਰਾ ਸੰਤ ਬਾਬਾ ਰੱਬ ਸਿੰਘ, ਬੰਦਾ, ਟੈਰਾਲਿਨ ਦੀ ਸ਼ਰਟ, ਕੀੜੀ ਦਾ ਆਟਾ, ਮੈਂ ਭਿਖਾਰੀ ਨਹੀਂ, ਬੇਬੀ, ਖਾਲਿਸਤਾਨੀ, ਮਾਂ ਦਾ ਢਿੱਡ, ਪੰਜਾਬ ਡੁੱਬਿਆ ਨਹੀਂ ਸ਼ਾਮਲ ਹਨ। ਇਹ ਕਿਤਾਬ ਸਪਤਰਿਸ਼ੀ ਪਬਲੀਕੇਸ਼ਨ ਦੁਆਰਾ ਛਾਪੀ ਗਈ ਹੈ। ਇਸ ਮੌਕੇ ਜ਼ਿਲ੍ਹਾ ਭਾਸ਼ਾ ਅਫਸਰ ਮੋਹਾਲੀ ਡਾਕਟਰ ਦਵਿੰਦਰ ਸਿੰਘ ਬੋਹਾ, ਸੁਸ਼ੀਲ ਦੁਸਾਂਝ, ਬਾਲ ਮੁਕੰਦ ਸ਼ਰਮਾ ਤੇ ਵਿਧਾਇਕ ਹਰਦੇਵ ਸਿੰਘ ਪੰਡੋਰੀ ਹਾਜ਼ਰ ਸਨ।
ਜਾਂ ਕਿਸੇ ਉੱਚ ਅਫਸਰ ਨੂੰ ਮਿਲਣ ਜਾਣਾ ਤਾਂ ਹਮੇਸ਼ਾ ਕੰਨ ਖੜੇ ਹੁੰਦੇ ਸੀਗੇ ਕਿ ਕੋਈ ਅੱਜ ਬੜੀ ਐਕਸਕਲੂਸਿਵ ਸਟੋਰੀ ਮਿਲ ਜਾਏ, ਕੋਈ ਅਜਿਹੀ ਸਟੋਰੀ ਮੈਂ ਆਪਣੀ ਅਖਬਾਰ ਲਈ ਲੈ ਕੇ ਆਵਾਂ ਜਿਹੜੀ ਪਹਿਲੇ ਪੇਜ ਤੇ ਛਪ ਜਾਏ, ਤੀਜੇ ਪੇਜ ਤੇ ਛਪ ਜਾਏ, ਮੇਰੀ ਪ੍ਰਾਪਤੀ ਹੋਵੇ। ਇਹ ਜਿਹੜਾ ਚਸਕਾ ਸੀਗਾ ਨਾ ਜੀ, ਇਸ ਚਸਕੇ ਨੇ ਮੈਨੂੰ ਕੋਈ 30-32 ਸਾਲ ਉਲਝਾਈ ਰੱਖਿਆ। ਬਿਨਾਂ ਸ਼ੱਕ ਮੇਰੀ ਪ੍ਰਾਪਤੀ ਸੀ ਕਿ ਮੈਂ ਇੱਕ ਜਿਹੜਾ ਇਨਵੈਸਟੀਗੇਟਿਵ ਜਰਨਲਿਸਟ ਆ ਉਹਦੇ ਤੌਰ ਤੇ ਐਸਟੈਬਲਿਸ਼ਮੈਂਟ ਹੋਇਆ। ਪਰ ਇੱਕ ਵਾਰ ਮੈਂ ਕਿਸੇ ਆਈਏਐਸ ਅਫਸਰ ਕੋਲੇ ਗਿਆ ਸੀਗਾ ਕੋਈ ਸਟੋਰੀ ਲੈਣ ਲਈ। ਉਸ ਜਦੋਂ ਮੈਂ ਆਈਏਐਸ ਕੋਲ ਬੈਠ ਰਿਹਾ ਸੀਗਾ ਤਾਂ ਇੰਨੇ ਨੂੰ ਦੋ ਕਾਂਗਰਸ ਦੇ, ਸੰਧਵਾਂ ਸਾਹਿਬ, ਦੋ ਕਾਂਗਰਸ ਦੇ ਜਿਹੜੇ ਐਮਐਲਏ ਆ ਉਹ ਕਮਰੇ 'ਚ ਆ ਵੜੇ। ਆਈਏਐਸ ਅਫਸਰ ਉਹਨਾਂ ਨੂੰ ਕਹਿਣ ਲੱਗੇ, "ਆਓ ਜੀ ਐਮਐਲਏ ਸਾਹਿਬ, ਆਓ ਜੀ ਆਓ।" ਉਹ ਦੋਨੇ ਹੀ ਜਿਉਂ ਹੀ ਕਮਰੇ 'ਚ ਵੜੇ, ਉਹਨਾਂ ਨੇ ਦਰਵਾਜ਼ਾ ਖੋਲ੍ਹਿਆ, ਉਹ ਕਹਿੰਦੇ, "ਭਾਈ ਸਾਨੂੰ ਤੂੰ ਨਾ ਐਮਐਲਏ ਨਾ ਕਿਹਾ ਕਰ, ਅਸੀਂ ਤਾਂ ਡਾਕੀਏ ਆ।" ਉਹਨਾਂ ਨੇ ਫਿਰ ਦੁਬਾਰਾ ਪੁੱਛਿਆ ਕਿ ਸਰ, ਤੁਸੀਂ ਤਾਂ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਹੋ। ਉਹ ਕਹਿੰਦੇ, "ਨਹੀਂ, ਕੈਪਟਨ ਅਮਰਿੰਦਰ ਦੀ ਸਰਕਾਰ ਜਿਹੜੀ ਹੈ ਨਾ, ਇਹਦੇ ਵਿੱਚ ਅਸੀਂ ਜਿਹੜੇ ਐਮਐਲਏ ਡਾਕੀਏ ਬਣ ਕੇ ਰਹਿ ਗਏ। ਅਸੀਂ ਹਲਕੇ ਚੋਂ ਡਾਕ ਲਿਆਉਂਦੇ ਆ, ਮੰਤਰੀ ਸਾਹਿਬ ਜਾਂ ਸੀਐਮ ਨੂੰ ਦੇ ਦਿੰਦੇ, ਵੈਸੇ ਸੀਐਮ ਤਾਂ ਮਿਲਦੇ ਹੀ ਨਹੀਂਗੇ, ਮੰਤਰੀ ਸਾਹਿਬ ਨੂੰ ਦੇ ਦਿੰਦੇ ਆ ਤੇ ਡਾਕ ਜਿਹੜੀ ਆਪਣੀ ਦੇ ਕੇ ਦੁਬਾਰਾ ਚੱਲ ਜਾਂਦੇ ਆ। ਉਹ ਦੋਨੇ ਜਿਹੜਾ ਵਿੱਚ ਐਮਐਲਏ ਸੀਗੇ, ਉਹਨਾਂ ਚੋਂ ਜਿਹੜਾ ਇੱਕ ਹੋਰ ਐਮਐਲਏ ਸੀਗਾ, ਉਹਨੇ ਇੱਕ ਬੜੀ ਵੱਡੀ ਗੱਲ ਕਹੀ। ਉਹ ਕਹਿੰਦੇ ਵੀ ਇਹਦੇ ਨਾਲੋਂ ਤਾਂ ਪ੍ਰਕਾਸ਼ ਸਿੰਘ ਬਾਦਲ ਦਾ ਰਾਜ ਚੰਗਾ ਸੀਗਾ। ਉਹ ਦੂਜੇ ਨੇ ਪੁੱਛਿਆ ਵੀ ਵਜ੍ਹਾ ਕੀ ਆ, ਉਹਨਾਂ ਆਈਏਐਸ ਅਫਸਰ ਨੇ, ਤੇ ਉਹ ਕਹਿਣ ਲੱਗੇ ਕਿ ਜਦੋਂ ਬਾਦਲ ਸਾਹਿਬ ਸੰਗਤ ਦਰਸ਼ਨ ਵੇਲੇ ਚੈੱਕ ਦਿੰਦੇ ਸੀ ਨਾ ਆਪਣੇ ਵਿਧਾਇਕਾਂ ਨੂੰ, ਉਹ ਕੰਨ 'ਚ ਫੂਕ ਮਾਰ ਦਿੰਦੇ ਸੀ ਕਿ ਸਾਰਾ ਥੋੜਾ, ਮਤਲਬ ਜਿਹੜਾ ਸਾਰਾ ਹੀ ਹੈ ਨਾ, ਉਹ 'ਚੋਂ ਥੋੜਾ ਲਾ ਵੀ ਦੇਈਂ। ਸੋ ਮੈਨੂੰ ਇਹ ਜਿਹੜੀ ਸੋ ਮੈਂ ਉਹ ਜਦੋਂ ਸਾਰੀ ਉਹਨਾਂ ਦੀ ਕਨਵਰਸੇਸ਼ਨ ਸੁਣੀ, ਮੈਂ ਵੈਸੇ ਪੂਰਾ ਸਮਾਂ ਪਾਸਾ ਵੱਟ ਕੇ ਬੈਠਾ ਰਿਹਾ ਕਿ ਮੈਨੂੰ ਜੇ ਐਮਐਲਏ ਨੇ ਪਛਾਣ ਲਿਆ, ਉਹਨੇ ਗੱਲ ਅੰਦਰਲੀ ਕਰਨੀ ਨਹੀਂ। ਸੋ ਮੈਨੂੰ ਉਸ ਵੇਲੇ ਲੱਗਾ ਕਿ ਇਹ ਜਿਹੜੀ ਐਡੀ ਵੱਡੀ ਵਧੀਆ ਘਟਨਾ ਵਾਪਰੀ ਆ, ਇਹ ਖਬਰ ਤਾਂ ਬਣ ਨਹੀਂ ਸਕਦੀ। ਤੇ ਸਾਡੇ ਪੰਜਾਬੀ ਟ੍ਰਿਬਿਊਨ ਦਾ ਜਿਹੜਾ ਇੱਕ ਕਾਲਮ ਆ ਮਿਡਲ, ਉਹ ਬਹੁਤ ਮਕਬੂਲ ਆ। ਤੇ ਮੈਂ ਉਸ ਜਿਹੜਾ ਪਹਿਲਾ ਜਿਹੜਾ ਆਪਣਾ ਮਿਡਲ ਆ ਉਹ ਲਿਖਿਆ ਸੀਗਾ ਐਮਐਲਏ ਨਹੀਂ ਡਾਕੀਆ। ਐਮਐਲਏ ਨਹੀਂ ਡਾਕੀਆ ਜਿਹੜੀ ਕਿਤਾਬ ਆ, ਮੇਰਾ ਖਿਆਲ ਆ ਮੇਰੇ ਅਗਲ ਪਿੱਛੇ ਕਾਫੀ ਸਾਰੇ ਜਿਹੜੇ ਆ ਛਪੇ ਹੈਗੇ ਆ। ਜਿਵੇਂ ਸ਼ਿੰਦਰਪਾਲ ਨੂੰ ਕਿਹਾ ਕਿ ਨਾ ਇਹ ਕਹਾਣੀ ਆ, ਮੈਂ ਇਹਨੂੰ ਲੇਖ ਕਹਿੰਦਾ, ਪਰ ਮੈਂ ਦੱਸਦਾ ਕਿ ਇਹ ਮਿਡਲ ਪੀਸ ਆ। ਮੇਰੀ ਕੋਸ਼ਿਸ਼ ਹੁੰਦੀ ਆ ਕਿ ਮਿਡਲ ਪੀਸ ਨੂੰ ਮੈਂ ਕਹਾਣੀ ਦੀ ਪੁੱਠ ਚਾੜ੍ਹਦਾ ਤਾਂ ਕਿ ਥੋੜ੍ਹਾ ਇੰਟਰਸਟਿੰਗ ਬਣ ਜਾਏ। ਸੋ ਉਹ ਤੋਂ ਬਾਅਦ ਮੇਰੀ ਜਿਹੜੀ ਕਿਤਾਬ ਆ ਕੁਝ ਮਹੀਨਿਆਂ 'ਚ ਆ ਗਈ ਸੀਗੀ ਐਮਐਲਏ ਨਹੀਂ ਡਾਕੀਆ। ਔਰ ਵਧੀਆ ਗੱਲ ਇਹ ਕਿ ਇਸ ਕਿਤਾਬ ਦੇ 3 ਐਡੀਸ਼ਨ ਜਿਹੜੇ ਆ ਉਹ ਇੱਕ ਸਾਲ 'ਚ ਲੱਗੇ ਸੀਗੇ। ਮੈਨੂੰ ਇੰਝ ਲੱਗਦਾ ਕਿ ਜਦੋਂ ਮੈਂ ਖਬਰਾਂ ਕਰਦਾ, ਜਿਹੜਾ ਚਸਕਾ ਸੀ ਕਿ ਸ਼ਾਮ ਨੂੰ ਖਬਰ ਲਿਖੀ, ਸਵੇਰੇ ਖਬਰ ਛਪ ਗਈ, ਪਹਿਲੇ ਪੇਜ ਤੇ ਛਪ ਗਈ, ਵਾਹ ਵਾਹ ਹੋ ਗਈ। ਪਰ ਮੈਨੂੰ ਹੁਣ ਜਿਹੜਾ ਮਿਡਲ ਪੀਸ ਲਿਖ ਕੇ ਜਾਂ ਜਿਹੜੇ ਉਹ ਸਾਹਿਤ ਲਿਖ ਕੇ ਸਵਾਦ ਆ ਰਿਹਾ, ਜਾਂ ਮੈਂ ਆਪਣੇ ਜਿਹੜਾ ਮੁੱਖ ਬੰਦੇ 'ਚ ਵੀ ਲਿਖਿਆ ਕਿ ਜਿੰਨਾ ਕੁ ਮੈਨੂੰ ਮਾਣ ਸਤਿਕਾਰ ਐਜ ਏ ਜਰਨਲਿਸਟ ਮਿਲਿਆ ਸੀਗਾ, ਉਹਦੇ ਨਾਲੋਂ ਵੱਧ ਜਿਹੜਾ ਮਾਣ ਸਤਿਕਾਰ ਆ ਉਹ ਇਸ ਵੇਲੇ ਐਜ ਏ ਆਥਰ ਮਿਲ ਰਿਹਾ। ਪਰ ਮੈਂ ਇੱਕ ਆਪਣੇ ਮਿੱਤਰ ਨਾਲ ਗੱਲ ਸਾਂਝੀ ਕੀਤੀ, ਉਹ ਮਿੱਤਰ ਕਹਿ ਰਿਹਾ ਸੀ ਭਾਈ ਜਿਹੜਾ ਤੂੰ ਐਜ ਏ ਪੱਤਰਕਾਰ ਬੀਜਿਆ ਸੀਗਾ ਹੁਣ ਵੱਢਿਆ ਖਾ ਰਿਹਾ। ਕੱਲ੍ਹ ਮੈਂ ਤੇ ਸੰਧਵਾਂ ਸਾਹਿਬ ਕਿਸੇ ਇੱਕ ਸਮਾਗਮ ਵਿੱਚ ਇਕੱਠੇ ਹੋਏ ਸੀਗੇ, ਸੋਗ ਦਾ ਸਮਾਗਮ ਸੀ। ਉਹ ਸਮਾਗਮ ਵਿੱਚ ਸਪੋਕਸਮੈਨ ਅਖਬਾਰ, ਜਿਹਦਾ ਮੈਂ 2 ਸਾਲ ਐਡੀਟਰ ਰਿਹਾ, ਉਹਦੇ ਬੀਬੀ ਜੀ ਕਹਿਣ ਲੱਗੇ ਇਹਨਾਂ ਨੂੰ ਕਿ ਬਨਵੈਤ ਤਾਂ ਹਰ ਦੂਜੇ ਤੀਜੇ ਮਹੀਨੇ ਕਿਤਾਬ ਕੱਢ ਦਿੰਦਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਦੂਜੇ ਤੀਜੇ ਮਹੀਨੇ ਨਹੀਂ, ਮੈਂ ਸਾਲ 'ਚ 2 ਕਿਤਾਬਾਂ ਕੱਢ ਦਿੰਦਾ। ਹੁਣ ਮੈਂ ਇਹ ਕਹਿ ਰਿਹਾ ਕਿ ਕਿਉਂਕਿ ਮੈਂ ਪੰਜਾਬੀ ਟ੍ਰਿਬਿਊਨ ਤੋਂ ਸੇਵਾ ਮੁਕਤ ਹੋ ਗਿਆ, ਫਿਰ ਮੈਂ ਸਪੋਕਸਮੈਨ ਐਡੀਟਰ ਰਿਹਾ, ਉਹ ਵੀ ਇੱਕੋ ਤਰ੍ਹਾਂ ਦੀ ਜੌਬ ਸੀ। ਹੁਣ ਮੈਂ ਕਿਸੇ ਚੈਨਲ ਵਿੱਚ ਹੈੱਡ ਆ। ਮੈਨੂੰ ਇਹ ਲੱਗਦਾ ਕਿ ਮੈਂ ਇੱਕ ਜਿਹੜਾ, ਜਿਵੇਂ ਤੁਸੀਂ ਵੀ ਸਾਰੇ, ਇੱਕ ਜਿਹੜਾ ਮੇਰਾ ਪਿਛੋਕੜ ਸੀ ਤੇ ਇੱਕ ਜਿਹੜਾ ਮੈਂ ਹੁਣ ਜੀ ਰਿਹਾ, ਇਹਦੇ ਦੋਨਾਂ ਦੇ ਵਿੱਚ ਮੇਰਾ ਘੋਲ ਮਥੋਲ ਕਰ ਰਿਹਾ। ਮੈਂ ਦੋਨਾਂ ਵਿੱਚ ਉਲਝਿਆ ਹੋਇਆ, ਮੈਂ ਗੁੱਥਮ ਗੁੱਥੀ ਹੋ ਰਿਹਾ। ਮੈਨੂੰ ਜਦੋਂ ਮੈਂ ਕਿਸੇ ਜਾਂਦਾ, ਫਾਰ ਐਗਜ਼ਾਮਪਲ ਚੰਡੀਗੜ੍ਹ ਦੀ ਲੇਕ ਤੇ, ਤਾਂ ਮੈਨੂੰ ਆਪਣੇ ਪਿੰਡ ਦੇ ਉਹ ਛੱਪੜ ਚੇਤੇ ਆ ਜਾਂਦੇ ਆ ਜਿੱਥੇ ਅਸੀਂ ਮੱਝਾਂ ਨਵ੍ਹਾਉਂਦੇ ਹੁੰਦੇ ਸੀਗੇ। ਜੇ ਅਸੀਂ ਜਾਈਏ ਰੋਜ਼ ਗਾਰਡਨ ਨੂੰ ਤਾਂ ਮੈਨੂੰ ਉਹ ਖੇਤ ਚੇਤੇ ਆ ਜਾਂਦੇ ਆ ਜਿੱਥੇ ਅਸੀਂ ਕਣਕ ਦੇ ਖੁੰਝਿਆਂ ਵਿੱਚ ਜਿਹੜਾ ਆ ਨੰਗੇ ਪੈਰੀਂ ਤੁਰਦੇ ਹੁੰਦੇ ਸੀਗੇ। ਸੋ ਮੈਂ ਹੁਣ ਅੱਜ ਕੱਲ੍ਹ ਜਦੋਂ ਅਸੀਂ ਜਾਂਦੇ ਹਾਂ ਬੱਚਿਆਂ ਨੂੰ ਲੈਣ, ਤਾਂ ਬੱਚਿਆਂ ਨੂੰ ਸਕੂਲ 'ਤੇ ਹੀ ਛੱਡਣ ਜਾਂਦੇ ਹੋ ਮਰਸੀਡੀਜ਼ ਕਾਰਾਂ ਤੇ, ਚਾਰ ਚਾਰ ਚੂੜੀਆਂ ਵਾਲੀਆਂ ਕਾਰਾਂ ਖੜ੍ਹੀਆਂ ਹੁੰਦੀਆਂ। ਤੇ ਅਸੀਂ ਜਦੋਂ ਸਕੂਲ ਜਾਂਦੇ ਹੁੰਦੇ ਸੀਗੇ ਤਾਂ 10ਵੀਂ ਤੱਕ, 8ਵੀਂ ਤੱਕ 5 ਕਿਲੋਮੀਟਰ ਦੂਰ ਤੁਰ ਕੇ ਜਾਣਾ, ਉਹ ਵੀ ਨੰਗੇ ਪੈਰੀਂ ਧੁੱਦੜ ਵਿੱਚ। ਤੇ ਕਈ ਵਾਰੀ ਜੇ ਸੜਕ ਤੇ ਲੁੱਕ ਲੱਗੀ ਹੋਣੀ ਤਾਂ ਲੁੱਕ ਨਾਲ ਜਿਹੜਾ ਪੈਰ ਆ ਜੁੜ ਜਾਣਾ। ਸੋ ਮੈਂ ਸਾਰੇ ਕੁਛ ਦੇ ਵਿੱਚ ਜਿਹੜਾ ਘੋਲ ਮਥੋਲ ਹੁੰਦਾ ਹੋਇਆ ਜਿਹੜਾ ਆ ਨਾ ਜੀ, ਇਹ ਸਾਰੀ ਜਿਹੜੀ ਰਚਨਾ ਆ ਉਹ ਸਾਹਮਣੇ ਆ ਰਹੀ ਆ। ਇੱਕ ਜਿਹੜੀ ਲਾਸਟ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਉਹ ਇਹ ਕਿ ਅੱਜ ਕੱਲ੍ਹ ਜਦੋਂ ਕਣਕ ਕੱਟਦੇ ਆ ਤਾਂ ਕਣਕ ਕੱਟਣ ਦੀ ਜਿਹੜੀ ਆ ਕੰਬਾਈਨ ਆਈ ਹੋਈ ਆ। ਇਸ ਤੋਂ ਪਹਿਲਾਂ ਥ੍ਰੈਸ਼ਰ ਹੁੰਦੇ ਸੀ, ਉਹਨੂੰ ਕਹਿੰਦੇ ਹੁੰਦੇ ਸੀ ਕਿ ਭਰੀ ਵਾਲੀ ਮਸ਼ੀਨ ਸੱਟ ਦਿੱਤੀ ਆਪਾਂ, ਭਰੀ ਪਾਤੀ ਮਸ਼ੀਨ ਤੇ ਉਹ ਗਾਹੀ ਗਈ। ਉਸ ਤੋਂ ਪਹਿਲਾਂ ਗਾਲੇ ਵਾਲੀ ਮਸ਼ੀਨ ਹੁੰਦੀ ਸੀ, ਪੂਲੇ ਲਾਉਂਦੇ ਸੀਗੇ। ਪਰ ਜਦੋਂ ਅਸੀਂ ਛੋਟੇ ਛੋਟੇ ਸੀਗੇ ਨਾ ਜੀ, ਉਦੋਂ ਅਸੀਂ ਕਣਕ ਜਿਹੜੀ ਆ ਉਹ ਪੈਰ ਪਾ ਕੇ ਗਾਹੁੰਦੇ ਹੁੰਦੇ ਸੀਗੇ। ਭਾਵ ਕਿ ਕਣਕ ਵਿਛਾ ਲੈਣੀ, ਉੱਪਰ ਦੀ ਬੌਲਦ ਘੁੰਮਣੇ, ਬੌਲਦਾਂ ਦੇ ਪਿੱਛੇ ਫੜਾ ਜੋੜਿਆ ਹੋਣਾ, ਫੜਾ ਵੀ ਬਣਿਆ ਹੁੰਦਾ ਸੀ, ਕਿੱਕਰ ਵਰਗਾ ਦਰਖਤ ਹੁੰਦਾ ਸੀ ਫਲਾਹੀ ਦਾ, ਤੇ ਅਸੀਂ ਫੜੇ ਹੱਕਣੇ। ਜਦੋਂ ਬੌਲਦ ਨੇ ਗੋਹਾ ਕਰਨ ਲੱਗਣਾ, ਅਸੀਂ ਹੱਥ ਥੱਲੇ ਕਰ ਲੈਣਾ ਕਿ ਜਿਹੜਾ ਗੋਹਾ ਆ ਉਹ ਕਣਕ ਵਿੱਚ ਨਾ ਰਲ ਜਾਏ। ਸੋ ਉਸ ਜਿਹੜਾ ਬੌਲਦਾਂ ਦੇ ਗੋਹੇ ਦਾ ਅਹਿਸਾਸ ਆ, ਕੋਸਾ ਕੋਸਾ ਜਿਹੜੇ ਹੱਥਾਂ ਨਾਲ ਅਸੀਂ ਬੋਚਿਆ ਸੀਗਾ, ਜਦੋਂ ਤੱਕ ਉਹ ਅਹਿਸਾਸ ਮੇਰੇ ਹੱਥਾਂ ਨੂੰ ਹੁੰਦਾ ਰਹੇਗਾ, ਤਦ ਤੱਕ ਮੈਂ ਲਿਖਦਾ ਰਹੂੰਗਾ।
ਪ੍ਰਧਾਨਗੀ ਮੰਡਲ ਵਿੱਚ ਬਿਰਾਜਮਾਨ ਬਹੁਤ ਹੀ ਮਾਇਨਾਜ਼ ਸ਼ਖਸੀਅਤਾਂ ਔਰ ਮੇਰੇ ਸਾਹਮਣੇ ਹਾਜ਼ਰੀਨ ਔਰ ਮੇਰੇ ਨਾਲ ਆਏ ਹੋਏ ਮੇਰੇ ਸਾਥੀ ਐਮਐਲਏ ਦਾ ਕੁਲਵੰਤ ਸਿੰਘ ਪੰਡੋਰੀ ਸਾਹਿਬ, ਅੱਜ ਮੈਂ ਆਪਣੀ ਵਧਾਈ ਤੋਂ ਪਹਿਲਾਂ ਇਸ ਵਧਾਈ ਦੀ ਸ਼ੁਰੂਆਤ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਤੋਂ ਆਸ਼ੀਰਵਾਦ ਲੈ ਕੇ ਕਰਨਾ ਚਾਹੁੰਦਾ। ਸੋ ਉਹਨਾਂ ਦੀ ਬਖਸ਼ੀ ਹੋਈ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ kamaljit singh banwait, ਬਿਲਕੁਲ ਕੱਲ੍ਹ ਜਦੋਂ ਅਸੀਂ ਉੱਥੇ ਸੰਸਕਾਰ 'ਤੇ ਇਕੱਠੇ ਹੋਏ ਸੀ ਤੇ ਉਦੋਂ ਮੈਡਮ ਉਹਨਾਂ ਨੇ ਕਿਹਾ, ਸਪੋਕਸਮੈਨ ਵਾਲੇ ਮੈਡਮ ਕਹਿੰਦੇ ਇਹ ਤਾਂ ਦੂਜੇ ਤੀਜੇ ਮਹੀਨੇ ਕਿਤਾਬ ਕੱਢ ਦਿੰਦਾ, ਇਹਦਾ ਕੀ ਹੈ। ਲੇਕਿਨ ਮੈਨੂੰ ਇਹ ਲੱਗਦਾ ਵੀ ਇਹ ਬੜੀ ਵੱਡੀ ਸੇਵਾ ਹੈ, ਮਾਂ ਬੋਲੀ ਦੀ ਸੇਵਾ ਹੈ। ਅੱਜ ਕੱਲ੍ਹ ਆਪਾਂ ਤਾਂ ਪੜ੍ਹਨੋਂ ਵੀ ਮਤਲਬ ਹਟ ਗਏ ਹਾਂ, ਔਰ ਜੇ ਪੜ੍ਹਦੇ ਹਾਂ ਤਾਂ ਉਹ ਅੰਗਰੇਜ਼ੀ 'ਚ ਪੜ੍ਹਦੇ ਹਾਂ। ਘਰਾਂ 'ਚ ਵੀ ਮੇਰਾ ਖਿਆਲ ਹੈ ਬੱਚਿਆਂ ਨਾਲ ਜੇ ਕੋਈ ਗੱਲ ਕਰਦੇ, ਬਹੁਤੇ ਤਾਂ ਹੁਣ ਅੰਗਰੇਜ਼ੀ 'ਚ ਹੀ ਗੱਲ ਕਰਨ ਲੱਗ ਪਏ। ਪਿੱਛੇ ਜੇ ਟ੍ਰੈਂਡ ਆਇਆ ਸੀ ਹਿੰਦੀ ਵਾਲਾ, ਹੁਣ ਆਪਾਂ ਪਤਾ ਨਹੀਂ ਉਹ ਤਾਂ ਉੱਠੇ ਆ ਕਿ ਥੱਲੇ ਗਏ ਆ ਜਾਂ ਹੋਰ ਥੱਲੇ ਗਏ ਆ। ਸੋ ਜਦੋਂ ਵੀ ਕੋਈ ਸ਼ਖਸੀਅਤ ਇਸ ਤਰ੍ਹਾਂ ਦਾ ਕਾਰਜ ਕਰਦੀ ਤਾਂ ਦਿਲ ਕਰਦਾ ਹੁੰਦਾ ਵੀ ਉਹਦਾ ਹਿੱਸਾ ਬਣੀਏ। ਸੋ ਧੰਨਵਾਦ, ਤੁਸੀਂ ਮੈਨੂੰ ਇਸ ਸਮਾਗਮ ਦਾ ਹਿੱਸਾ ਬਣਾਇਆ, ਉਹਦੇ ਨਾਲ ਤੁਹਾਨੂੰ ਵਧਾਈ ਵੀ। ਇੱਕ ਮੇਰਾ ਫਾਇਦਾ ਵੀ ਹੋ ਗਿਆ, ਮੈਂ ਤੁਹਾਨੂੰ ਕਮਲਜੀਤ ਹੀ ਸਮਝਦਾ ਸੀਗਾ, ਇਹ ਪੜ੍ਹ ਕੇ ਪਤਾ ਲੱਗਿਆ ਨਹੀਂ ਕਮਲਜੀਤ ਹੋ। ਮੈਨੂੰ ਇਹ ਲੱਗਦਾ ਵੀ ਇਹ ਵਧੀਆ ਸਾਹਿਤ ਨਾਲ, ਸਿਆਣਪ ਨਾਲ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਜੋੜਨ ਦਾ ਬੜਾ ਵਧੀਆ ਉਪਰਾਲਾ ਹੈ। ਛੋਟੀਆਂ ਛੋਟੀਆਂ ਕਹਾਣੀਆਂ, ਇਹ ਠੀਕ ਹੈ ਗੱਲ, ਲੰਬੀ ਤਾਂ ਆਪਾਂ ਮੋਟੀ ਸਾਰੀ ਕਿਤਾਬ ਨੂੰ ਵੇਖ ਕੇ ਉਦਾਂ ਹੀ ਡਰ ਜਾਂਦੇ ਹਾਂ ਜੀ। ਤੇ ਅੱਜ ਮੈਨੂੰ ਲੱਗਦਾ ਵੀ ਮੇਰਾ ਮੌਕਾ ਅੱਜ ਹੀ ਮਿਲਿਆ ਜੀ ਮੈਨੂੰ, ਤਿੰਨ ਚਾਰ ਕਹਾਣੀਆਂ ਮੈਂ ਆ ਕੇ ਪੜ੍ਹਿਆ ਹੈ ਔਰ ਉਹ ਅੰਦਰ ਬਹਿ ਗਈਆਂ। ਸੋ ਪਰਮਾਤਮਾ ਕਰੇ ਵੀ ਤੁਸੀਂ ਇਸ ਉੱਤਮ ਕਾਰਜ ਨੂੰ, ਮਾਂ ਬੋਲੀ ਦੀ ਸੇਵਾ ਨੂੰ ਇਸੇ ਤਰ੍ਹਾਂ ਨਾਲ ਕਰਦੇ ਰਹੋ ਔਰ ਅਸੀਂ ਤੁਹਾਡੀ ਇਹ ਸੇਵਾ ਦਾ ਨਿੱਘ ਅਸੀਂ ਮਾਣਦੇ ਰਹੀਏ। ਸੋ ਬਹੁਤ ਬਹੁਤ ਧੰਨਵਾਦ, thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਲੀਆਂ ਜਨਰੇਸ਼ਨਸ ਨੇ ਜੋ ਪਿੰਡ ਦੇ, ਪੰਜਾਬ ਦੇ ਕਲਚਰ ਤੋਂ ਦੂਰ ਹੁੰਦੀਆਂ ਨੇ, ਉਹਨਾਂ ਬਾਰੇ ਕੁਝ ਨਹੀਂ ਜਾਣਦੀਆਂ, ਤੇ ਇਹ ਰਚਨਾਵਾਂ ਸ਼ਾਇਦ ਸਾਨੂੰ ਉੱਥੇ ਤੱਕ ਲੈ ਕੇ ਜਾਂਦੀਆਂ ਨੇ। ਟੂ the extent ਕਿ ਮੇਰੀ ਗੁੜੀਆ ਸਿਰਫ 6 ਸਾਲ ਦੀ ਹੈ, ਉਹਨੂੰ ਮੇਰੀਆਂ ਗੱਲਾਂ ਤੇ ਮੇਰਾ ਸਟਾਈਲ ਆਫ ਲਿਵਿੰਗ ਸ਼ਾਇਦ ਇੰਨਾ ਇੰਪ੍ਰੈਸ ਨਹੀਂ ਕਰਦਾ ਜਿੰਨਾ ਇੰਪ੍ਰੈਸ ਉਹਨੂੰ ਨਾਨੂ ਦੀਆਂ ਸਵੇਰੇ ਉੱਠਣ ਵੇਲੇ ਸਟੋਰੀਜ਼ ਜਾਂ ਰਾਤ ਸੌਣ ਵੇਲੇ ਸਟੋਰੀਜ਼ ਕਰਦੀਆਂ ਨੇ, ਕਿਉਂਕਿ ਉਹ ਉਹਨਾਂ ਨੂੰ ਪੰਜਾਬ ਦੇ ਤੇ ਆਪਣੇ ਰੂਟਸ ਨਾਲ ਕਨੈਕਟ ਕਰਨ ਦੀ ਕੋਸ਼ਿਸ਼ ਕਰਦੀਆਂ ਨੇ। ਸੋ ਇਹ ਮੇਰਾ ਆਨਰ ਹੈ ਕਿ ਅੱਜ ਸਾਡੇ ਵਿਚਕਾਰ kultar singh sandhwan ਜੀ, ਸਪੀਕਰ ਵਿਧਾਨ ਸਭਾ, ਹਾਜ਼ਰ ਹੋਏ ਨੇ ਤੇ ਬਾਕੀ ਗੈਸਟਸ ਜਿਨ੍ਹਾਂ ਦਾ ਸ਼ਾਇਦ ਸਮੇਂ ਦੀ ਘਾਟ ਕਰਕੇ ਮੈਂ ਨਾਮ ਨਾ ਲੈ ਸਕਾਂ, ਤੁਹਾਡਾ ਸਭ ਦਾ ਤਹਿ ਦਿਲੋਂ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਹਰ ਵਾਰੀ ਸਾਡੇ ਪਾਪਾ ਦੀ book ਨੂੰ ਬਹੁਤ ਸਾਰੀਆਂ ਬਲੇਸਿੰਗਸ ਤੇ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ। ਇੱਦਾਂ ਹੀ ਆਪਣੀ ਕਿਰਪਾ ਤੇ ਬਲੇਸਿੰਗਸ ਬਣਾਏ ਰੱਖੋ। Thank you so much.